Gurdaspur ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਬਰਸਾਤੀ ਪਾਣੀ ਦੀ ਸਮੱਸਿਆ ਦੇ ਨਾਲ ਜੂਝ ਰਹੇ ਲੋਕਾਂ ਨੂੰ ਜਲਦ ਹੀ ਇਸ ਸਮੱਸਿਆ ਤੋਂ ਨਿਜਾਤ ਮਿਲੇਗੀ, ਕਿਉਂਕਿ ਇੱਥੇ ਬਣੀ ਜਿਹੜੀ ਹੈ ਡਰੇਨ ਨੂੰ ਪੱਕਾ ਕਰਨ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ। 6 ਕਰੋੜ ਦੀ ਲਾਗਤ ਦੇ ਨਾਲ ਇਸ ਡਰੇਨ ਦਾ 3.5 ਕਿਲੋਮੀਟਰ ਦਾ ਹਿੱਸਾ ਪੱਕਾ ਕੀਤਾ ਜਾ ਰਿਹਾ ਹੈ। ਡਰੇਨ ਦੇ ਆਲੇ ਦੁਆਲੇ ਵਸੀਆਂ ਕਲੋਨੀਆਂ ਦੇ ਵਿੱਚ ਰਹਿਣ ਵਾਲੇ ਲੋਕਾਂ ਦਾ ਕਹਿਣਾ ਹੈ ਕਿ 65 ਸਾਲਾਂ ਬਾਅਦ ਉਹਨਾਂ ਦੀ ਸਮੱਸਿਆ ਦਾ ਹੱਲ ਹੁਣ ਹੋ ਰਿਹਾ ਹੈ।
Gurdaspur ਦੀ ਸਾਰੀ ਦੀ ਸਾਰੀ ਆਬਾਦੀ ਦੇ ਘਰਾਂ ਦਾ ਨਿਕਾਸੀ ਜਿਹੜੀ ਹੈ ਉਹ ਡਰੇਨ ਖਿੱਚਦੀ ਹੈ। ਇਸ ਵੇਲੇ ਅਸੀਂ ਉਸ ਤੇ ਖੜੇ ਹਾਂ। ਨਵੀਂਪੁਰ ਡਰੇਨ ਇਹਨੂੰ ਕਿਹਾ ਜਾਂਦਾ ਹੈ। ਬਾਈਪਾਸ ਤੋਂ ਸ਼ੁਰੂ ਹੁੰਦੀ ਹੈ ਔਰ ਕਿਰਨ ਨਾਲੇ ਵਿੱਚ ਜਾ ਕੇ ਪੈਂਦੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਹੀ ਗੰਦਗੀ ਇਸ ਡਰੇਨ ਵਿੱਚ ਵੇਖੀ ਜਾ ਸਕਦੀ ਹੈ। ਹਾਲਾਂਕਿ ਬਰਸਾਤ ਦੇ ਦਿਨਾਂ ਤੋਂ ਪਹਿਲਾਂ ਇਸ ਦੀ ਸਫਾਈ ਹਰ ਸਾਲ ਲਗਭਗ ਹੁੰਦੀ ਰਹੀ ਹੈ, ਲੇਕਿਨ ਫਿਰ ਵੀ ਬਰਸਾਤ ਦੇ ਦਿਨਾਂ ਵਿੱਚ ਇਹ ਡਰੇਨ ਹੈ ਜਿਹੜੀ ਉਹ ਨਿਕਾਸੀ ਦਾ ਪੂਰੇ ਦਾ ਪੂਰਾ ਪਾਣੀ ਖਿੱਚ ਨਹੀਂ ਪਾਉਂਦੀ ਔਰ ਲੋਕਾਂ ਦੇ ਘਰਾਂ ਵਿੱਚ ਔਰ ਸੜਕਾਂ ਵਿੱਚ ਆਮ ਤੌਰ ਤੇ ਬਰਸਾਤ ਦਾ ਪਾਣੀ ਦੇਖਿਆ ਜਾਂਦਾ ਹੈ। ਤਸਵੀਰਾਂ ਵਿੱਚ ਤੁਸੀਂ ਸਾਫ਼ ਦੇਖ ਰਹੇ ਹੋ ਕਿ ਡਰੇਨ ਕਾਫੀ ਵੱਡੀ ਹੈ ਔਰ ਜਿਸ ਵੇਲੇ ਇਹ ਡਰੇਨ ਬਣੀ ਸੀ, ਜਿਸ ਵੇਲੇ ਹੋਂਦ ਵਿੱਚ ਆਈ ਸੀ 1960 ਵਿੱਚ, ਉਸ ਵੇਲੇ ਸ਼ਹਿਰ ਦੀ ਆਬਾਦੀ ਬਹੁਤ ਹੀ ਘੱਟ ਸੀ। ਆਬਾਦੀ ਤਾਂ ਵੱਧਦੀ ਗਈ, ਲੇਕਿਨ ਇਹ ਡਰੇਨ ਉੱਦਾਂ ਦੀ ਉੱਦਾਂ ਹੀ ਰਹੀ। ਔਰ ਹੁਣ ਗੁਰਦਾਸਪੁਰ ਵਾਸੀਆਂ ਨੂੰ ਖੁਸ਼ਖਬਰੀ ਵਾਲੀ ਖਬਰ ਹੈ ਕਿ ਇਹ ਡਰੇਨ ਦੀ ਸਫਾਈ ਹੀ ਨਹੀਂ ਹੋਣ ਜਾ ਰਹੀ, ਇਹਨੂੰ ਦੋਨਾਂ ਪਾਸਿਓਂ ਪੱਕਾ ਕੀਤਾ ਜਾ ਰਿਹਾ ਹੈ। 5 ਕਰੋੜ 70 ਲੱਖ ਰੁਪਏ ਇਸ ਡਰੇਨ ਨੂੰ ਪੱਕਾ ਕਰਨ ਲਈ ਮਨਜ਼ੂਰ ਕਰ ਲਏ ਗਏ ਨੇ ਔਰ ਡਰੇਨ ਦਾ ਲਗਭਗ 3.5 ਕਿਲੋਮੀਟਰ ਹਿੱਸਾ ਪੂਰੇ ਦਾ ਪੂਰਾ ਪੱਕਾ ਕੀਤਾ ਜਾ ਰਿਹਾ ਔਰ ਦੋਨਾਂ ਪਾਸੇ ਦੀਆਂ ਸੜਕਾਂ ਵੀ ਚੌੜੀਆਂ ਕੀਤੀ ਜਾ ਰਹੀਆਂ। ਇਸ ਵੇਲੇ ਡਰੇਨ ਦੇ ਕੰਢੇ ਰਹਿ ਰਹੇ ਆਬਾਦੀ ਦੇ ਕੁਝ ਲੋਕ ਸਾਡੇ ਨਾਲ ਮੌਜੂਦ ਹੈ। ਇਹਨੂੰ ਟਹਿਲ ਸਿੰਘ ਕਲੋਨੀ ਕਿਹਾ ਜਾਂਦਾ ਹੈ ਔਰ ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਕੇ ਪਤਾ ਕਰਦੇ ਹਾਂ ਵੀ ਕੀ ਸਮੱਸਿਆਵਾਂ ਇਸ ਡਰੇਨ ਕਰਕੇ ਉਹਨਾਂ ਨੂੰ ਆ ਰਹੀਆਂ ਪੇਸ਼। ਮਾਤਾ ਜੀ, ਕੀ ਨਾਮ ਆਪਣਾ, ਕਿਦੋਂ ਤੋਂ ਇੱਥੇ ਰਹਿ ਰਹੇ ਹੋ?
ਦੀਪ ਕੌਰ ਵਾ ਮੇਰਾ ਨਾਂ, ਕੈਪਟਨ ਸਾਹਿਬ ਦੇ ਘਰ ਵਾਲੀ ਹਾਂ ਮੈਂ। 10 ਸਾਲ ਹੋ ਗਏ ਸਾਨੂੰ ਰਹਿੰਦਿਆਂ।
ਨਹੀਂ, ਪਹਿਲੇ ਇਹ ਦੱਸੋ ਵੀ ਕੀ ਕੀ ਮੁਸ਼ਕਲਾਂ ਆ ਰਹੀਆਂ ਇਸ ਡਰੇਨ ਕਾਰਨ?
ਮੁਸ਼ਕਲਾਂ ਭਾਜੀ ਸਾਨੂੰ ਸੱਪ, ਕੀੜੇ, ਮੱਖੀ, ਕਾਡਾ ਜੋ ਐਰਾ ਵਗੈਰਾ, ਸਾਡੀ ਗੰਦਗੀ ਫੈਲਰਦੀ ਹੈ, ਅਸੀਂ ਬਿਮਾਰ ਹੋਈਦਾ ਵਾ। ਤੇ ਦੂਸਰਾ ਭਾਜੀ ਸਾਡੀ ਇੰਨੀ ਕੁ ਸਹੂਲਤਾਂ, ਤੁਸੀਂ ਆਪ ਕਿਰਪਾ ਕਰੋ ਤੁਸੀਂ ਗੱਲ।
ਹੁਣ ਡਰੇਨ ਪੱਕੀ ਹੋਣ ਜਾ ਰਹੀ ਹੈ ਤੇ ਪੰਜਾਬ ਸਰਕਾਰ ਦਾ ਧੰਨਵਾਦ ਕਰੋਗੇ, ਸਮੱਸਿਆਵਾਂ ਸੋਲਵ ਹੋ ਜਾਣ?
ਬਿਲਕੁਲ ਕਰਾਂਗੇ ਵੀਰ ਜੀ, ਧੰਨਵਾਦ ਕਰਾਂਗੇ। ਓਕੇ।
ਕੁਝ ਹੋਰ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਭੈਣ ਜੀ, ਕੀ ਨਾਮ ਆਪਣਾ?
ਜੀ, ਮੇਰਾ ਨਾਮ ਨਿਰਮਲ ਕੌਰ ਹੈ। ਸਾਨੂੰ ਇੱਥੇ ਰਹਿੰਦਿਆਂ ਤਕਰੀਬਨ 14-15 ਸਾਲ ਹੋ ਗਏ ਆ ਤੇ ਸਾਨੂੰ ਇਸ ਨਿਕਾਸੀ ਦੀ ਬਹੁਤ ਮਤਲਬ ਮੁਸ਼ਕਲ ਆ ਰਹੀ ਹੈ। ਮੁਸ਼ਕਲ ਇਸ ਤਰ੍ਹਾਂ ਕਿ ਸਾਡਾ ਘਰ ਤੇ ਬਿਲਕੁਲ ਨਜ਼ਦੀਕ ਹੈਗਾ, ਪਾਣੀ ਬਹੁਤ ਗੰਦਾ ਇਸ ਨਾਲੇ ਦਾ ਤੇ ਘਰਾਂ ਦਾ ਪਾਣੀ ਵੀ ਇਸ ਕਰਕੇ ਗੰਦਾ ਹੈ ਤੇ ਜੋ ਕਿ ਪੀਣ ਵਿੱਚ ਬਿਲਕੁਲ ਟੇਸਟ ਨਹੀਂ ਹੈ ਤੇ ਦੂਸਰਾ ਕੱਪੜੇ ਧੋਣ ਵਿੱਚ ਹਰ ਇੱਕ ਚੀਜ਼ ਵਿੱਚ ਵੀ ਮਤਲਬ ਮੁਸ਼ਕਲ ਆਉਂਦੀ ਹੈ ਇਸ ਪਾਣੀ ਦੀ। ਤੇ ਜੇ ਤੇ ਅਗਰ ਇਸ ਨੂੰ ਪੱਕਾ ਕੀਤਾ ਜਾਵੇ ਤੇ ਅਸੀਂ ਬਹੁਤ ਧੰਨਵਾਦ ਹੋਵਾਂਗੇ।
ਘਰਾਂ ਦਾ ਪਾਣੀ ਮਤਲਬ ਇਹ ਧਰਤੀ ਦੇ ਹੇਠਲਾ ਪਾਣੀ ਗੰਦਾ ਹੋ ਚੁੱਕਾ?
ਹਾਂ, ਬਹੁਤ ਗੰਦਾ ਹੋ ਚੁੱਕਿਆ ਹੈਗਾ ਤੇ ਹਾਂਜੀ ਹਾਂ।
ਹੁਣ ਬਣਨ ਜਾ ਰਹੀ ਹੈ ਤੇ ਲੱਗਦਾ ਸਾਰੀਆਂ ਮੁਸ਼ਕਲਾਂ ਸੋਲਵ ਹੋ ਜਾਣ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂ, ਬਹੁਤ ਬਹੁਤ।
ਕਲੋਨੀ ਦੇ ਕੁਝ ਹੋਰ ਲੋਕ ਵੀ ਮੌਜੂਦ ਨੇ।
ਇਹ ਜੋ ਨਾਲਾ ਵੈ, ਇਹ ਆਪਣੇ ਜਿਹੜਾ ਹਾਈਵੇ ਵੈ, ਗੁਰਦਾਸਪੁਰ ਟੂ ਪਠਾਨਕੋਟ ਹਾਈਵੇ ਆ, ਉਹ ਤੋਂ ਲੈ ਕੇ ਤੇ ਮੈਰੀਟੋਰੀਅਸ ਸਕੂਲ ਤੱਕ ਇਹ ਬੰਨਾ ਅਪਰੋਕਸ 3.5 ਕਿਲੋਮੀਟਰ ਏਰੀਆ ਵਾ, ਜਿਹਦੇ ਵਾਸਤੇ 5 ਕਰੋੜ 70 ਲੱਖ ਰੁਪਈਆ ਜਿਹੜਾ ਵਾ ਉਹ ਮਨਜ਼ੂਰ ਹੋਇਆ ਵਾ। ਇਹ ਜੋ ਸਾਡੀ ਬਾਬਾ ਟਹਿਲ ਸਿੰਘ ਕਲੋਨੀ ਹੈ, ਇਹਦੇ ਵਾਸਤੇ ਔਰ ਇਧਰੋਂ ਜੋ ਇਹ ਨਾਲਾ ਵਾ, ਇਹਦੇ ਵਿੱਚ ਸਾਨੂੰ ਬੜੀਆਂ ਮੁਸ਼ਕਲਾਂ ਆਉਂਦੀਆਂ ਨੇ। ਜਿੱਦਾਂ ਹੁਣ ਗੰਦਾ ਪਾਣੀ ਹੈ, ਉਹ ਜ਼ਮੀਨ ਦੇ ਵਿੱਚ ਜੀਜਦਾ, ਉਹਦੇ ਨਾਲ ਜਿਹੜਾ ਇਹ ਜਿੰਨੀ ਵੀ ਕਲੋਨੀ ਹੈ ਉਹਦਾ ਕੀ ਆ ਵੀ ਪੀਣ ਵਾਲਾ ਜਿਹੜਾ ਪਾਣੀ ਆ ਉਹ ਖਰਾਬ ਹੁੰਦਾ ਵਾ, ਉਹਦੇ ਵਿੱਚ ਸਾਨੂੰ ਪ੍ਰੋਬਲਮ ਆਉਂਦੀ, ਪਾਣੀ ਚੋਂ ਮੁਸ਼ਕ ਆਉਂਦੀ ਹੈ।
ਇਸ ਕਲੋਨੀ ਦੀ
ਉਹ ਇਹਦੇ ਨਾਲ ਸਾਨੂੰ ਬਿਮਾਰੀਆਂ ਲੱਗਦੀਆਂ ਵਾ, ਲੋਕਾਂ ਨੂੰ ਮੱਛਰ ਹੁੰਦਾ ਵਾ, ਇਹ ਹੈ ਬਦਬੂ ਵਗੈਰਾ ਆਉਂਦੀ ਹੈ, ਉਹ ਸਾਰਾ ਇਹ ਕੰਮ ਕੀ ਹੈ ਖਤਮ ਹੋ ਜਾਊਗਾ।
ਤੇ ਬਿਲਕੁਲ ਜੀ, 60 ਤੋਂ ਬਾਅਦ, 1960 ਤੋਂ ਬਾਅਦ ਪਹਿਲੀ ਵਾਰ ਇਹੋ ਜਿਹਾ ਉਪਰਾਲਾ ਹੋਇਆ ਹੈ ਔਰ ਸ਼ਹਿਰ ਨਿਵਾਸੀ, ਖਾਸ ਕਰ ਕੰਢੇ ਤੇ ਰਹਿੰਦੇ ਨਿਕਾਸੀ ਨਾਲੇ ਦੇ, ਉਹ ਬਹੁਤ ਖੁਸ਼ ਨੇ ਲੋਕ ਔਰ ਧੰਨਵਾਦ ਕਰ ਰਹੇ ਨੇ ਪੰਜਾਬ ਸਰਕਾਰ ਦਾ ਕਿ ਬੜੀ ਦੇਰ ਬਾਅਦ ਇਹ ਸਮੱਸਿਆ ਦਾ ਹੱਲ ਹੋਣ ਜਾ ਰਿਹਾ। ਗੁਰਦਾਸਪੁਰ ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news punjab.